ਤੈਨੂੰ ਬਚਾਉਣ ਆਏ ਆ, ਤੈਨੂੰ ਤੇਰੀ ਮਦਦ ਕਰਨ ਆਏ ਆ। ਜਿਹੜਾ ਕੰਮ ਕਰਦਾ, ਅੱਜ ਤੋਂ ਬਾਅਦ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ। ਇਹ ਖੜ ਕੇ ਗੱਲ ਤਾਂ ਸੁਣ ਲੈ, ਖੜ ਕੇ ਗੱਲ ਸੁਣ।
ਗੱਲ ਕਰ।
ਨਾ ਮੰਨੀ, ਨਾ ਮੰਨੀ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ। ਨਾ ਮੰਨੀ, ਖੜ ਜਾ।
ਸਾਡੇ ਧੀਆਂ ਪੁੱਤਾਂ ਵਾਂਗੂ ਰਿਹਾ।
ਧੀਆਂ ਪੁੱਤ ਇਦਾਂ ਨਹੀਂ ਰੱਖੀਦੇ, ਧੀਆਂ ਪੁੱਤ ਇਦਾਂ ਨਹੀਂ ਰੱਖੀਦੇ ਮਾਂ ਮੇਰੀ। ਆ ਤੇਰੇ ਕੱਪੜੇ ਦੇ ਕਿੰਨੇ ਗੰਦੇ ਪਏ ਆ, ਪੈਰ ਤੇਰੇ ਗਲੇ ਪਏ ਆ, ਹੱਥ ਤੇਰੇ ਗਲੇ ਪਏ ਆ। ਅਸੀਂ ਕਹਿੰਦੇ ਸਾਫ਼ ਸੁਥਰੇ ਕੱਪੜੇ ਪਾ ਕੇ ਸਾਡੇ ਵਾਂਗੂ ਤੂੰ ਬੈਠ ਕੇ ਸੇਵਾ ਕਰਵਾਵੇਂ ਸਾਡੀ। ਅਰਜੀਤ ਸਿੰਘ ਉਹਨਾਂ ਦੇ ਪਰਿਵਾਰ ਚ, ਉਹਨਾਂ ਦੇ ਘਰ ਚ ਅਸੀਂ ਇਸ ਵੀਰ ਨੂੰ ਲੈ ਕੇ ਚੱਲੇ ਹਾਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਰਮੇਸ਼ ਚੰਦ ਸ਼ਰਮਾ ਜੀ, ਜਿਨ੍ਹਾਂ ਨੂੰ ਤੁਸੀਂ ਆਪਣੀ ਵੀਡੀਓ 'ਚ ਦੇਖਦੇ ਹੋ, 5 ਸਾਲ 5 ਕੁ ਮਹੀਨੇ ਹੋ ਗਏ ਬਾਪੂ ਜੀ ਨੂੰ ਸਾਡੇ ਕੋਲ ਆਇਆ। ਬਾਪੂ ਜੀ ਨੂੰ 15-16 ਸਾਲ ਦੀ ਉਮਰ ਦੇ ਵਿੱਚ ਗੁੱਸਾ ਆਇਆ ਘਰ ਦੇ ਵਿੱਚ, ਆਪਣੇ ਤਾਇਆ ਜੀ ਨਾਲ ਗੁੱਸੇ ਹੋ ਕੇ ਘਰੋਂ ਨਿਕਲਿਆ ਆ। ਪਤਾ ਨਹੀਂ ਕਿਵੇਂ ਘੁੰਮਦਾ ਘੁਮਾਉਂਦਾ ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਪਿੰਡ ਕਾਲੀਆਂ ਸਕੱਤਰਾਂ ਜਾ ਪਹੁੰਚਿਆ। ਉੱਥੋਂ ਦੇ ਇੱਕ ਜ਼ਿਮੀਂਦਾਰ ਦੇ ਘਰ। ਕਿੱਥੋਂ ਲਿਆਂਦਾ ਉਹਨਾਂ ਨੇ, ਕਿਵੇਂ ਲਿਆਂਦਾ, ਜਿੰਨੀ ਕੁ ਸਮਝ ਆਈ, ਜਿੰਨੀ ਕੁ ਸਾਨੂੰ ਬਾਪੂ ਜੀ ਨੇ ਦੱਸਿਆ ਵੀ ਉਹਨੂੰ ਸਟੇਸ਼ਨ ਤੋਂ ਕੋਈ ਵੜਿਆ ਕੇ ਲੈ ਗਿਆ ਤੇ ਉਹਨੇ ਆਪਣੇ ਘਰੇ ਸਰਦਾਰ ਅਜੀਤ ਸਿੰਘ ਨੇ ਪੱਠੇ ਪਾਉਣ ਲਾ ਲਿਆ, ਮੱਝਾਂ ਦਾ ਗੋਹਾ ਚੱਕਣ ਲਾ ਲਿਆ। ਉੱਥੋਂ ਸਰਦਾਰ ਘਰ ਛੱਡ ਕੇ ਮੋਗੇ ਆ ਕੇ ਰਹਿਣ ਲੱਗਿਆ ਸਰਦਾਰ ਅਜੀਤ ਸਿੰਘ, ਤਾਂ ਰਮੇਸ਼ ਚੰਦ ਸ਼ਰਮਾ ਵੀ ਨਾਲ ਹੀ ਆ ਗਿਆ। ਭਰ ਜਵਾਨੀ ਦੇ ਵਿੱਚ ਸੀ, ਕੰਮ ਕਰਦਾ ਗਿਆ ਤੇ ਉਹਨੂੰ ਉਹਦੇ ਜਜ਼ਬਾਤਾਂ ਨਾਲ ਖੇਡਿਆ ਗਿਆ। ਉਹਨੂੰ ਇੱਕ ਐਸਾ ਸਬਜ਼ ਬਾਗ ਦਿਖਾਇਆ ਗਿਆ ਵੀ ਤੇਰਾ ਵਿਆਹ ਵਾ ਜਿਹੜਾ ਉਹ ਮੇਮ ਨਾਲ ਕੀਤਾ ਜਾਊ। ਜਿਹੜੀ ਇਹ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਇਹ ਉਹੀ ਬੰਦਾ ਜਿਹੜਾ 16 ਸਾਲ ਦੀ ਉਮਰ 'ਚ ਆਇਆ ਸੀ ਤੇ ਅੱਜ ਕਰੀਬ 55-60 ਦਾ ਹੋਇਆ ਪਿਆ, 40-45 ਸਾਲ ਗੋਹਾ ਚੱਕੀ ਗਿਆ। ਸਿਰਫ ਇਸ ਇੱਕ ਸਬਜ਼ ਬਾਗ 'ਚ, ਇੱਕ ਭੁਲੇਖੇ ਦੇ ਵਿੱਚ, ਇੱਕ ਜਿਹੜੇ ਉਹਦੇ ਜਜ਼ਬਾਤਾਂ ਨਾਲ ਖੇਡਿਆ ਗਿਆ ਵੀ ਤੇਰਾ ਵਿਆਹ ਮੇਮ ਨਾਲ ਕਰਾਂਗੇ। ਉਸ ਗੱਲ ਨੂੰ ਇੰਨਾ ਕੁ ਸੱਚ ਬਣਾ ਦਿੱਤਾ ਗਿਆ, ਰਮੇਸ਼ ਚੰਦ ਸ਼ਰਮੇ ਨੂੰ ਇੱਥੋਂ ਤੱਕ ਜਜ਼ਬਾਤੀ ਕਰ ਦਿੱਤਾ ਗਿਆ ਵੀ ਉਹ ਮੇਮ ਤੈਨੂੰ ਆ ਰਹੀ ਆ ਵਿਆਹੁਣ, ਤੈਨੂੰ ਲੈ ਕੇ ਜਾਣਾ ਉਹਨੇ ਕੈਨੇਡਾ, ਉਹਦੇ ਕੋਲੇ 12 ਮੱਝਾਂ ਵਾ, 20 ਗਾਵਾਂ ਵਾ। ਤੇ ਜੇ ਬਾਪੂ ਕਦੇ ਬਿਮਾਰ ਵੀ ਹੋ ਜਾਂਦਾ, ਕਿਤੇ ਕੰਮ ਨਾ ਕਰਦਾ, ਕਿਤੇ ਮਨ ਨਾ ਕਰਦਾ ਕੰਮ ਕਰਨ ਨੂੰ, ਤਾਂ ਕਿਸੇ ਕੁੜੀ ਦੇ ਨਾਲ ਕੁੜੀ ਦੀ ਆਵਾਜ਼ ਕੱਢ ਕੇ ਜਾਂ ਕਿਸੇ ਨਾਲ ਗੱਲ ਕਰਾਈ ਜਾਂਦੀ ਵੀ ਆ ਲੈ ਮੇਮ ਨਾਲ ਗੱਲ ਕਰਦਾ। ਤੇ ਬਾਪੂ ਇਸ ਡਰੋਂ ਵੀ ਕਿਤੇ ਮੇਮ ਗੁੱਸੇ ਨਾ ਹੋ ਜੇ, ਦਿਨ ਰਾਤ ਗੋਹਾ ਚੱਕਦਾ, ਗੋਹਾ ਚੱਕਦਾ ਚੱਕਦਾ ਬੁੜ੍ਹਾ ਹੋਣ ਲੱਗਿਆ ਰਮੇਸ਼ ਚੰਦ ਸ਼ਰਮਾ। ਕਦੇ ਉਸ ਘਰ ਤੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੇ ਉਸ ਘਰ ਤੋਂ ਪੈਸਾ ਨਹੀਂ ਮੰਗਿਆ, ਕਦੇ ਉਸ ਘਰ ਤੋਂ ਕੋਈ ਉਮੀਦ ਨਹੀਂ ਰੱਖੀ। ਆਪਣਾ ਘਰ ਸਮਝ ਕੇ, ਮੇਮ ਦਾ ਘਰ ਸਮਝ ਕੇ ਨੌਜਵਾਨ ਗੱਭਰੂ ਫਿਰ ਬਜ਼ੁਰਗ ਹੁੰਦਾ ਚਲਾ ਗਿਆ। ਤਾਂ ਸਾਨੂੰ ਬਾਪੂ ਬਾਰੇ 9/12/2019 ਦੇ ਵਿੱਚ ਕੋਈ ਭਲਾ ਪੁਰਸ਼ ਵੀਡੀਓ ਬਣਾ ਕੇ ਭੇਜਦਾ ਤੇ ਦੱਸਦਾ ਵੀ ਡੰਗਰਾਂ ਵਾਂਗ ਡੰਗਰਾਂ ਦਾ ਗੋਹਾ ਚੱਕਦਾ ਇੱਕ ਬਜ਼ੁਰਗ, ਜਿਹਦੇ ਸਿਰ ਦੇ ਵਾਲ ਆ ਜਿਹੜੇ ਉਹ ਸਾਰੇ ਉੱਡ ਕੇ ਗੰਜ ਪੈ ਗਿਆ, ਗੋਹਾ ਚੱਕਦੇ ਦਾ, ਵੀ ਉਹਦੀ ਮਦਦ ਕਰੋ। ਦੇਖੋ ਵੀਡੀਓ ਕਿੱਦਾਂ ਲੈ ਕੇ ਆਏ ਸੀ ਬਾਪੂ ਨੂੰ, ਕੀ ਹਾਲਾਤ ਸੀ ਬਾਪੂ ਦੇ।
ਹੋਰ ਬਾਈ ਕੀ ਹਾਲ ਨੇ ਬਾਬੇ, ਠੀਕ ਹੋ? ਕਿੱਦਾਂ ਠੀਕ ਆ ਤੇਰੀਆਂ?
ਠੀਕ ਹੀ ਆ।
ਆ ਸਿਰ ਤੇ ਗੋਹਾ ਗਾਹ ਕਿਵੇਂ ਲੱਗਿਆ ਪਿਆ ਤੇਰੇ?
ਤੇ
ਗੋਹੇ ਦਾ ਭਰਾਵਾ ਕੰਮ ਕਰਦਾ ਤੇ ਗੋਹੇ ਲੱਗਣਾ।
ਹਾਂ ਸਹੀ ਗੱਲ। ਹੋਰ ਬਾਪੂ, ਅਸੀਂ ਅੱਜ ਇੱਥੇ ਤੈਨੂੰ ਬਚਾਉਣ ਆਏ ਆ, ਤੇਰੀ ਮਦਦ ਕਰਨ ਆਏ ਆ ਬਾਪੂ, ਤੇਰੀ ਮਦਦ ਕਰਨ ਆਏ ਆ, ਡਰਨਾ ਤੂੰ। ਤੇਰੇ ਜਿਹੜਾ ਕੰਮ ਕਰਨਾ ਅੱਜ ਤੋਂ ਬਾਅਦ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ, ਇਹ ਤੈਨੂੰ ਆਜ਼ਾਦ ਕਰਾਉਣ ਆਏ ਆ ਬਾਪੂ। ਤੂੰ ਇਹ ਗੋਹਾ ਨਹੀਂ ਚੱਕਣਾ ਅੱਜ ਤੋਂ ਬਾਅਦ, ਠੀਕ ਆ? ਅੱਜ ਤੋਂ ਬਾਅਦ ਤੂੰ ਕੰਮ ਨਹੀਂ ਕਰਨਾ। ਪੁੰਨ ਕਰ ਤੂੰ ਆਰਾਮ ਨਾਲ।
ਉਹ ਵੀਰ ਮੇਰਿਆ, ਤੂੰ ਇੱਥੇ ਨਾ
ਮਾਂ ਮੇਰੀਏ, ਬੱਚੇ ਪੁੱਤ ਪੋਤੇ ਤੇਰੇ ਨੂੰ ਕੋਈ ਲੈ ਜਾਵੇ ਏਦਾਂ ਫੇਰ ਮਾਂ।
waheguru ਆਵੇ ਭਰਾਵਾ, ਇਹ ਨਾ ਚੋਰੀ ਦਾ ਹੀ ਆ, ਇਹ ਇੱਕ ਸਕਿੰਟ
ਨਾ ਨਾ ਮਾਂ, ਇਹਦਾ ਸਬੂਤ ਕਰੋ ਤੁਹਾਡਾ ਕੀ ਆ, ਕਿੱਥੋਂ ਆਇਆ, ਇਹਨੂੰ ਕਿੰਨੀ ਤੁਸੀਂ ਤਨਖਾਹ ਦਿੰਦੇ ਹੋ?
ਤੇ ਤਨਖਾਹ ਇਹਦਾ ਤਾਂ ਵਿਚਾਰੇ ਦਾ ਹੈ ਕੋਈ ਨਹੀਂ, ਤੇ ਤਨਖਾਹ ਕਿਹਨੂੰ ਦਊ?
ਆਪਾਂ ਪੁਲਿਸ ਉਹੀ ਕਹਿੰਦਾ ਵੀ ਆਪਾਂ ਪੁਲਿਸ ਨੂੰ ਬੁਲਾ ਲੈਂਦੇ ਆ, ਆਪਾਂ 100 ਨੰਬਰ ਤੇ ਫੋਨ ਕਰਕੇ ਨਾ, ਤੇ ਆਪੇ ਅਸੀਂ ਕਾਨੂੰਨੀ ਤਰੀਕੇ ਨਾਲ ਉਹ ਪੁੱਛਣਗੇ ਤੁਹਾਤੋਂ ਆ ਕੇ ਵੀ ਕੀ ਕੰਮ ਕਰਕੇ ਆਏ ਹੋ।
ਨਹੀਂ ਤੇ ਪੁਲਿਸ
ਗਰੀਬ ਨੂੰ ਵੀ ਧੀਆਂ ਪੁੱਤ ਏਦਾਂ ਨਹੀਂ ਰੱਖੀਦੇ, ਧੀਆਂ ਪੁੱਤ ਏਦਾਂ ਨਹੀਂ ਰੱਖੀਦੇ ਮਾਂ ਮੇਰੀਏ।
ਸਾਡੇ ਧੀਆਂ ਪੁੱਤਾਂ ਵਾਂਗੂ ਰਿਹਾ ਸਹੀ, ਐਡਾ ਨਹੀਂ ਗਾ। ਉਹ ਭਰਾ ਮੇਰੇ ਡੰਗਰਾਂ ਦੇ ਟਾਈਮ ਤੇ ਕੋਈ ਪਾਣਾ ਰੱਖੀਦਾ ਹੁੰਦਾ ਏ।
ਮਾਂ ਮੇਰੀਏ, ਬਸ ਤੁਸੀਂ ਦੇਖੋ ਬਹਿਸ ਨਾ ਕਰੋ ਪਲੀਜ਼, ਸਾਡੀ ਬੇਨਤੀ ਹੱਥ ਬੰਨ੍ਹ ਕੇ।
ਉਹ ਆਖ ਤੇ ਸਾਡੀ ਵੀ ਬੇਨਤੀ ਤੇਰੇ ਅੱਗੇ, ਸਾਡੀ ਵੀ ਬੇਨਤੀ ਆ
ਅਸੀਂ ਚਾਹੁੰਦੇ ਆ ਸਿਰਫ ਉਹਨੂੰ ਲੈ ਕੇ ਜਾਣਾ, ਉਹਦੀ ਸੇਵਾ ਕਰਨੀ।
ਆਹੀ
ਤੇ ਸੇਵਾ
ਉਹ ਗੱਲ ਤਾਂ ਸੁਣ ਲੈ, ਤੂੰ ਘਬਰਾਓ ਨਾ, ਘਬਰਾ ਨਾ, ਮੇਰੀ ਸੁਣ ਲੈ ਗੱਲ, ਖੜ ਕੇ ਗੱਲ ਸੁਣ, ਖੜ ਕੇ ਗੱਲ ਸੁਣ ਮੇਰੀ, ਖੜ ਕੇ ਗੱਲ ਸੁਣ, ਘਬਰਾ ਨਾ, ਘਬਰਾ।
ਮੱਝਾਂ ਦਾ ਟਾਈਮ ਸਾਡਾ। ਹਾਂ, ਸੁਣੀ। ਹਾਂ, ਦੱਸ।
ਤੇ ਉਸ ਟਾਈਮ ਬਾਪੂ ਸਾਡੇ ਨਾਲ ਆਉਣ ਨੂੰ ਵੀ ਤਿਆਰ ਨਹੀਂ ਸੀ, ਕਹਿੰਦਾ ਨਹੀਂ ਮੇਰਾ ਡੰਗਰਾਂ ਦਾ ਟਾਈਮ ਹੋ ਗਿਆ, ਤੁਸੀਂ ਜਾਓ, ਮੈਂ ਨਹੀਂ ਜਾਣਾ।
ਇੱਕ ਮਿੰਟ ਬਾਪੂ ਖੜ ਜਾ ਵੀ, ਭੱਜ ਨਾ, ਖੜਤਾ ਜਾ, ਤੂੰ ਭੱਜਦਾ ਕਾਹਤੋਂ, ਖੜਤਾ ਜਾ।
ਨਹੀਂ, ਉਹ ਮੱਝਾਂ ਦਾ ਮੱਝਾਂ ਤੋਂ ਨਹੀਂ।
ਓਏ ਕੋਈ ਨਾ ਚੋਲੀ ਮੱਝਾਂ, ਖੜ ਜਾ 2 ਮਿੰਟ, 2 ਮਿੰਟ ਖੜ ਕੇ ਗੱਲ ਸੁਣ, ਗੱਲ ਸੁਣ ਲੈ ਮੇਰੀ, ਖੜ ਕੇ ਗੱਲ ਸੁਣ ਲੈ ਬਾਪੂ ਬਣ ਕੇ।
ਨਹੀਂ ਨਹੀਂ, ਗੱਲ ਸੁਣੀ ਆ। ਨਹੀਂ, ਗੱਲ ਸੁਣੀ ਆ ਮੈਂ ਉਹ ਨਹੀਂ ਨਹੀਂ,
ਬਾਪੂ ਗੱਲ ਤਾਂ ਸੁਣ ਲੈ, ਤੈਨੂੰ ਆਜ਼ਾਦ ਕਰਾਉਣਾ ਮੈਂ, ਕਿਉਂ ਖੜਦਾ?
ਆਜ਼ਾਦ ਕਰਾਉਣਾ ਬਾਅਦ ਦੇ।
ਤੈਨੂੰ ਆਜ਼ਾਦ ਕਰਾਉਣਾ ਬਾਪੂ ਇਹਨਾਂ ਤੋਂ, ਤੂੰ ਕਿਉਂ ਡਰੀ ਜਾਂਦਾ ਇੰਨਾ?
ਨਹੀਂ, ਚੰਗੇ ਆ।
ਆ ਦੇਖੋ ਹੱਥ ਦੇਖੋ ਜੀ ਇਹਦੇ। ਇੱਕ ਮਿੰਟ ਬਾਪੂ ਖੜਤਾ ਜਾ, ਖੜਤਾ ਜਾ ਯਾਰ, ਦਿਮਾਗੀ ਠੀਕ ਨਹੀਂ ਹੈਗਾ ਜੀ ਬੰਦਾ ਜਮਾਂ ਹੀ।
ਨਹੀਂ, ਰਹਿਣ ਦਿਓ, ਦਿਮਾਗ ਮੇਰਾ ਦਿਮਾਗ ਠੀਕ ਰਹਿਣ ਦੇ।
ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ, ਉਹ ਗੱਲ ਤਾਂ ਸੁਣ ਲੈ ਪਿਓਆ, ਗੱਲ ਤਾਂ ਸੁਣ ਲੈ ਬਾਪੂ ਮੇਰਾ, ਗੱਲ ਨਹੀਂ ਸੁਣ ਸਕਦਾ ਤੂੰ?
ਉਹ ਨਹੀਂ, ਸੁਣੀ ਆ ਗੱਲ। ਨਹੀਂ ਨਹੀਂ, ਮੈਂ ਮੱਝਾਂ ਚੋਣੀਆਂ ਸੀ, ਛੱਡਣਾ।
ਗੱਲ ਤਾਂ ਸੁਣ ਲੈ ਬਾਪੂ, ਅਸੀਂ ਤੇਰੇ ਭਲੇ ਵਾਸਤੇ ਆਏ, ਤੇਰਾ ਨੁਕਸਾਨ ਕਰਨ ਨਹੀਂ ਆਏ। ਸਾਨੂੰ ਕਿਸੇ ਨੇ ਦੱਸਿਆ ਵੀ ਤੇਰੇ ਨਾਲ ਧੱਕਾ ਹੁੰਦਾ, ਗਲਤ ਹੁੰਦਾ, ਤੇਰੇ ਤੋਂ ਕੰਮ ਬਹੁਤ ਧੱਕੇ ਨਾਲ ਕਰਾਇਆ ਜਾਂਦਾ, ਤਾਂ ਆਏ ਆ ਬਾਪੂ ਅਸੀਂ। ਆ ਤੇਰੇ ਕੱਪੜੇ ਦੇ ਕਿੰਨੇ ਗੰਦੇ ਪਏ ਆ, ਪੈਰ ਤੇਰੇ ਗਲੇ ਪਏ ਆ, ਹੱਥ ਤੇਰੇ ਗਲੇ ਪਏ ਆ।
ਤਾਥੋਂ ਜੇ ਸਾਥੋਂ ਨਹੀਂ ਡਰਿਆ।
ਅਸੀਂ ਕਹਿੰਦੇ ਸਾਫ ਬੇਬੇ, ਉਹ ਡਰਿਆ ਹੋਇਆ, ਉਹ ਗੱਲ ਵੀ ਨਹੀਂ ਕਰਨ ਨੂੰ ਤਿਆਰ ਸਾਡੇ ਨਾਲ।
ਉਹ ਸਾਡੇ ਮਹੱਲੇ ਵਾਲੇ ਮੁੰਡਿਆਂ ਨੂੰ ਪੁੱਛ ਲੈ ਵੀ ਉਹ ਸਾਥੋਂ ਡਰਦਾ ਕਿ ਅਸੀਂ ਉਹਦੇ ਤੋਂ ਡਰਦੇ ਆ ਸੋਚ ਤੋਂ।
ਮਾਂ ਤੁਸੀਂ ਦੇਖੋ ਉਹਦੇ ਹਾਲਤ ਤਾਂ ਦੇਖ, ਪੈਰ ਦੇਖ ਮਾਂ ਗਲੇ ਪਏ ਆ ਉਹਦੇ, ਆ ਕੱਪੜੇ ਦੇਖ, ਐ ਥੋੜੀ ਹੁੰਦੇ ਆ ਮਾਂ।
ਤੇ ਨਹੀਂ ਤੇ ਡੰਗਰਾਂ ਵਾਲਿਆਂ ਦਾ ਤੇ ਇਹੋ ਹਾਲ ਹੋਣਾ।
ਅਰੇ ਅੰਦਰ ਅੰਦਰ ਤੱਕ ਆ ਹੱਥ ਦੇਖੋ, ਹੱਥ ਦੇਖੋ ਜੀ, ਲੈ ਆ ਕੀ ਆ, ਰੋਟੀ ਇਹਨਾਂ ਹੱਥਾਂ ਨੇ ਖੜਾ ਦਿਖਾ।
ਨਹੀਂ ਤੇ ਗੋਹੇ ਵਾਲਿਆਂ ਦਾ ਕੀ ਹੋਊਗਾ?
ਸ਼ਰਮਾ ਡਰਦਾ ਕਿਉਂ ਵੀਰੇ ਤੂੰ?
ਨਹੀਂ ਹੁਣ ਤੂੰ ਖਵਾਇਆ
ਅਸੀਂ ਤੇਰੇ ਭਰਾ ਵਾਂ, ਇਹਨਾਂ ਹੱਥਾਂ ਨਾਲ ਰੋਟੀ ਖਾਂਦੇ ਹੋ।
ਉਹ ਨਹੀਂ ਮਾਈ, ਆ ਨਹੀਂ ਗੱਲ ਕਹੀਦੀ ਹੁੰਦੀ।
ਤੇ ਇਹਦੇ ਸਾਡਾ ਕੀ ਉਹ
ਮੇਰੀ ਗੱਲ ਸੁਣ ਲਾ, ਗੱਲ ਤਾਂ ਸੁਣ ਲੈ, ਡਰਦਾ ਕਾਹਤੋਂ?
ਨਹੀਂ ਨਹੀਂ, ਮੈਂ ਨਹੀਂ ਠਾਕਦਾ, ਨਹੀਂ ਨਹੀਂ, ਮੈਂ ਨਾ ਮੈਂ ਨਹੀਂ ਨਹੀਂ ਨਹੀਂ, ਨਾ ਨਾ, ਇਹ ਗੱਲ ਨਹੀਂ, ਨਹੀਂ,
ਡਰਦਾ ਕਿਉਂ ਆ? ਕਿਉਂ ਡਰਦਾ ਬਾਪੂ? ਅਸੀਂ ਤੇਰੇ ਨਾਲ ਖੜੇ ਆ, ਜਦੋਂ ਅਸੀਂ ਤੇਰੇ ਨਾਲ ਖੜੇ। ਮੇਰੀ ਗੱਲ ਸੁਣ ਲੈ, ਖੜ ਕੇ ਗੱਲ ਸੁਣ ਲੈ, ਖੜ ਕੇ ਗੱਲ ਸੁਣ ਲੈ, ਖੜ ਕੇ ਗੱਲ ਤਾਂ ਸੁਣ ਲੈ, ਖੜ ਕੇ ਗੱਲ ਸੁਣ,
ਚੱਲ
ਇਹ ਗੱਲ
ਖੜ
ਮੈਂ ਖੜਦਾ ਕੋਲੇ, ਕੁਛ ਨਹੀਂ,
ਨਹੀਂ, ਨਾ ਮੈਂ
ਕੇ ਗੱਲ ਸੁਣ ਲੈ।
ਗੱਲ ਕਰ ਲੈ, ਗੱਲ ਕਰ ਲੈ।
ਮੰਨਣੀ ਨਹੀਂ ਗੱਲ ਨਾ ਮੈਂ ਮੰਨਣੀ ਨਹੀਂ ਗੱਲ ਨਾ ਮੈਂ
ਨਾ ਮੰਨੀ, ਨਾ ਮੰਨੀ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਨਾ ਮੰਨੀ। ਖੜ ਜਾ ਬਾਪੂ, ਖੜ ਆਇਆ ਸੀ ਨਾ ਬਾਪੂ। ਤੇਰਾ ਪਿੰਡ ਕਿਹੜਾ? ਬੋਲ ਕੇ ਦੱਸ ਦੇ, ਮੈਂ ਤੈਨੂੰ ਭੇਜ ਦੇਣਾ।
ਉਹ ਪਿੰਡ ਮੈਂ ਪਿੰਡ ਦਾ ਮੇਰਾ ਗੋਂਦ ਦੂਰ ਹੈ,
ਬੋਲ ਕੇ ਦੱਸ ਵੀ ਤੈਨੂੰ ਭੇਜ ਦੇਣਾ। ਗੋਂਦਵਾਲ ਕਿਹੜਾ?
ਗੋਂਦਪੁਰ ਹੈ,
ਗੋਂਦਪੁਰ ਕਿੱਥੇ ਬਾਪੂ ਪੈਂਦਾ ਇਹ?
ਆਨੰਦਪੁਰ ਕੋਲ ਨਾ ਉੱਧਰ ਆ, ਉੱਧਰ ਹੀ ਆ।
ਅੱਛਾ ਬਾਪੂ, ਗੋਂਦਪੁਰ ਇਹ ਹਿਮਾਚਲ। ਖੜ ਤੇ ਖੜ ਕੇ ਗੱਲ ਸੁਣ ਲੈ ਬਾਪੂ, ਹਿਮਾਚਲ 'ਚ ਪੈਂਦਾ ਕਿ ਪੰਜਾਬ 'ਚ ਪੈਂਦਾ?
ਗੱਲ ਸਾਡਾ ਪੰਜਾਬ ਚ ਆਓ।
ਕਿੰਨੇ ਭਰਾ ਵਾਂ ਬਾਪੂ ਤੁਸੀਂ?
ਅਸੀਂ ਤਾਂ ਕੋਈ ਮਰ ਗਏ, ਮੇਰੇ ਭਰਾ ਹੈ ਹੀ ਨਹੀਂ, ਮਰ ਗਏ, ਮਰ ਗਏ ਹੈ ਨਹੀਂ, ਕੋਈ ਵੀ ਨਹੀਂ ਹੈਗਾ ਭਰਾ, ਨਾ ਨਾ ਮਾਂ ਨਾ ਨਹੀਂ, ਪਿਤਾ ਵੀ ਮਰ ਗਿਆ, ਮਾਂ ਕੋਈ ਵੀ ਨਹੀਂ, ਕੁਛ ਵੀ ਨਹੀਂ,
ਕੀ ਨਾਂ ਸੀ ਉਹਦਾ? ਹਾਂ, ਕੀ ਨਾਂ ਸੀ ਉਹਦਾ ਬਾਪੂ? ਨਹੀਂ ਨਹੀਂ, ਨਾਮ ਕੀ ਸੀ ਬਾਪੂ? ਚੱਲ ਪਿਤਾ ਜੀ ਦਾ ਨਾਂ ਦੱਸ ਦੇ। ਹਾਂ, ਨਾਮ ਕੀ ਸੀ? ਨਾਮ ਕੀ ਸੀ? ਨਾਮ ਕੀ ਸੀ ਉਹਨਾਂ ਦਾ? ਪਿਤਾ ਜੀ ਦਾ ਕੀ ਨਾਂ ਸੀ?
ਚੱਲ ਨਾਂ ਦੱਸ ਦੇ ਇੱਕ ਨਾ, ਨਾਂ ਦੱਸ ਦੇ।
ਨਾਂ ਦੱਸ ਦੇ ਬਾਪੂ।
ਨਾ ਕੁਛ ਵੀ ਨਹੀਂ ਹੈਗਾ ਮੇਰਾ, ਛੱਡ।
ਚੱਲ ਇੱਕ ਨਾ ਨਾਂ ਦੱਸ ਦੇ ਜਵਾਕ, ਚੱਲ ਨਾਂ ਦੱਸ ਦੇ।
ਬਾਪੂ ਬਣ ਕੇ ਡਰਨਾ, ਤੂੰ ਨਾਂ ਦੱਸ ਦੇ। ਪਿਤਾ ਜੀ ਦਾ ਕੀ ਨਾਂ ਸੀ?
ਪਿਤਾ ਨਾ ਹੇਮਰਾਜ, ਆਹੋ ਕਿਹਦਾ ਆਹੋ
ਹੇਮਰਾਜ। ਹੇਮਰਾਜ ਕੀ ਪੂਰਾ ਨਾਂ ਸੀ?
ਬਲਦੇ ਹੇਮਰਾਜ,
ਬਲਦ ਹੇਮਰਾਜ। ਮਾਤਾ ਜੀ ਦਾ ਨਾਂ?
ਮਾਰਨਾ ਜਮਨਾ।
ਤੇ ਗੋਂਦਪੁਰ ਪਿੰਡ ਆ, ਇਹ ਜ਼ਿਲ੍ਹਾ ਕਿਹੜਾ ਪੈਂਦਾ ਬਾਪੂ?
ਜ਼ਿਲ੍ਹੇ ਦਾ ਨੇ ਤੇ ਹੁਸ਼ਿਆਰਪੁਰ ਬੰਦਾ ਹੋ ਕਿਹੜਾ, ਹੁਸ਼ਿਆਰਪੁਰ ਕੋਲ ਹੈ, ਮਾਲਪੁਰ ਕੋਲ ਹੈ ਜੇ ਹੁਸ਼ਿਆਰਪੁਰ ਕੋਲ ਉੱਧਰ ਹੈ।
ਨਹੀਂ, ਨਾਲੇ ਤੂੰ ਕਹਿੰਦਾ ਹੁਸ਼ਿਆਰ ਉਹਦੇ ਚ ਪੈਂਦਾ, ਹਿਮਾਚਲ ਚ ਪੈਂਦਾ, ਹੁਸ਼ਿਆਰਪੁਰ ਕੋਲੇ। ਤੇ ਬਾਪੂ ਜੀ ਭਰਾ ਕੀ ਨਾਂ ਦੱਸਿਆ ਤੁਸੀਂ ਆਪਣੇ ਦਾ? ਇੱਕ ਪੰਡਤ।
ਭਰਾਵਾਂ ਨਾਲ ਮੇਰੇ ਨਾਲ ਲੜੇ ਆਓ, ਮੈਂ ਗਿਆ ਹੀ ਨਹੀਂ ਕਦੀ ਉਹਨਾਂ ਕੋਲ, ਨਾ ਮੈਂ ਗਿਆ ਨਾ ਗਿਆ ਦਾ।
ਹਾਂ, ਨਹੀਂ ਲੜੇ ਨਹੀਂ, ਵਧੀਆ ਗੱਲ ਆ। ਭਰਾ ਦਾ ਨਾਮ ਕੀ ਆ?
ਪੰਡਿਤ ਰੁੜੀਆ, ਪੰਡਿਤ ਹਰੀ
ਪੰਡਤ ਪੰਡਤ ਹਰੀਦੱਤ ਤੇ ਦੂਸਰਾ ਰੂੜੀਆ, ਕੀ ਨਾਂ?
ਆਹੋ ਰਾਮ,
ਰੂੜੀਆ ਦੱਤ,
ਪੰਡਿਤ ਰੁੜੀਆ ਰਾਮ
ਪੰਡਤ ਰੂੜੀਆ ਰਾਮ। ਇਹ ਦੋ ਭਰਾ ਵਾ ਤੇਰੇ, ਹਨਾ? ਤੇ ਬਾਪੂ ਫਿਰ ਤੁਸੀਂ ਯਾਨੀ ਕਿ ਛੋਟੇ ਹੁੰਦੇ ਇਹਨਾਂ ਨੇ, ਚਲੋ ਮੈਂ ਨਹੀਂ ਤੈਨੂੰ ਲੈ ਕੇ ਨਹੀਂ, ਅਸੀਂ ਤੇਰੀ ਗੱਲਾਂ ਹੀ ਕਰਨੇ।
ਇਹਨਾਂ ਨੇ ਪਿੰਡੋਂ ਲਿਆਂਦਾ ਤਾ, ਉੱਥੋਂ ਪਿੰਡ ਰਹਿੰਦਾ ਤਾ ਉੱਥੇ।
ਤੇਰੇ ਪਿੰਡੋਂ ਜਾ ਕੇ?
ਨਹੀਂ, ਇਹਨਾਂ ਦੇ ਪਿੰਡ
ਅੱਛਾ, ਉਹ ਕੌਣ ਲੈ ਕੇ ਆਏ ਤੈਨੂੰ?
ਇਹ ਆਪ ਲੈ ਕੇ ਆਏ ਤੇ ਉਹ ਲੈ ਕੇ ਆਏ ਆਹੋ ਉੱਥੋਂ ਪਿੰਡ ਇਹਨਾਂ ਦੇ ਰਹਿੰਦਾ ਤਾਂ ਉੱਥੋਂ ਲੈ ਕੇ ਆਏ ਉੱਧਰੋਂ ਉੱਥੋਂ।
ਤੈਨੂੰ ਕਿੱਥੋਂ? ਅੱਛਾ ਅੱਛਾ ਅੱਛਾ। ਤੇ ਉਦੋਂ ਤੋਂ ਤੂੰ ਇਹਨਾਂ ਨਾਲ ਕੰਮ ਕਰਦਾ?
ਉਦੋਂ ਦਾ ਮੈਂ ਇਹਨਾਂ ਨਾਲ ਹੀ ਆ।
ਠੀਕ ਹੈ ਬਾਪੂ। ਤੇ ਇਹਨਾਂ ਦੇ ਪੱਠੇ ਗੋਹੇ ਦਾ ਕੰਮ ਸਾਰਾ ਤੂੰ ਕਰਦਾ ਹਨਾ?
ਪੱਠੇ ਪੁੱਠੇ ਆਂਦਾ ਨਹੀਂ, ਕਿਤਾਬਾਂ ਹੀ ਕਰੀ ਜਾ ਕੋਈ ਗੋਆ।
ਗਦਾਵਾ ਤੇ ਗੋਹਾ ਚੱਕਦਾ ਹਨਾ?
ਹਾਂ,
ਠੀਕ ਹੈ ਬਾਪੂ। ਕੋਈ ਤਨਖਾਹ ਦਿੰਦੇ ਤੈਨੂੰ? ਕੋਈ ਤਨਖਾਹ ਨਹੀਂ?
ਨਿੱਕੀ ਤਾਂ 12,000 ਸਾਲ ਦਾ
ਸਾਲ ਦਾ 12,000 ਕਹਿੰਦੇ ਆ। ਤੇਰਾ ਆਧਾਰ ਕਾਰਡ ਹੈਗਾ ਕੋਈ? ਵੋਟਰ ਕਾਰਡ ਬਣਾਇਆ ਹੀ ਨਹੀਂ ਬਾਪੂ, ਕੋਈ ਵੀ ਕਾਰਡ ਨਹੀਂ ਤੇਰਾ।
ਹਜ਼ਾਰ ਕਾਟ ਨਹੀਂ, ਇੱਥੋਂ ਮਨੀ ਕਾਟ ਅਰੇ ਮਨੀ ਆਰਡਰ ਕਰ ਦੀ ਭਾਵੇਂ ਭਰਾਵਾਂ ਨੂੰ ਭੇਜ ਦੀ ਬਸ।
ਤੈਨੂੰ ਭਰਾ ਦਾ ਐਡਰੈਸ ਤਾਂ ਪਤਾ ਨਹੀਂ ਬਾਪੂ, ਮਨੀ ਆਰਡਰ ਤੈਨੂੰ ਹੀ ਕਹਿਣ ਦੇ ਵੀ ਕਰਤਾ।
ਨਹੀਂ ਅੱਛਾ ਮੈਂ ਆਪ ਨਹੀਂ ਗੱਲ ਸੁਣੀ ਆ, ਗੱਲ ਸਾਡੀਆਂ ਮੈਂ ਬਥੇਰੀਆਂ ਸੁਣੀਆਂ।
ਖੜ ਕੇ ਬਾਪੂ ਗੱਲ ਸੁਣ ਲੈ, ਤੈਨੂੰ ਭੇਜ ਦੂੰ।
ਸਾਡਾ ਤਾਂ ਅੱਗੇ ਮੱਝਾਂ ਦਾ ਟਾਈਮ ਲੇਟ ਹੋ ਗਿਆ, ਮੱਝਾਂ ਲੇਟ ਹੋਣ ਡੀਆਂ।
ਕੋਈ ਨਾ ਬਾਪੂ, ਇੱਕ ਦਿਨ ਜੇ ਮੱਝਾਂ ਲੇਟ ਹੋ ਜਾਣਗੀਆਂ ਫੇਰ ਕੀ ਹੋ ਜੂ? ਅਸੀਂ ਤੇਰੇ ਪੁੱਤ ਆਏ ਆ ਐਡੀ ਦੂਰੋਂ।
ਨਾ ਨਾ ਨਾ, ਇਹ ਗੱਲ ਆਈ ਅਸੀਂ ਤਾਂ ਨਹੀਂ ਆਪਣਾ ਕੰਮ ਕਰਨਾ, ਮੱਝਾਂ ਚੋਣੀਆਂ।
ਆ ਪਿਛਲੇ ਪਾਸੇ ਦਿਖਾ।
ਸਿੰਗਾਪੁਰ ਆ ਉਹ ਤੇ
ਸਿੰਗਾਪੁਰ ਗਿਆ ਬਾਪੂ। ਠੀਕ ਹੈ ਠੀਕ ਹੈ ਠੀਕ ਹੈ। ਤੂੰ ਨਹੀਂ ਕਿਤੇ ਸੋਚਿਆ ਸਿੰਗਾਪੁਰ ਜਾਣ ਬਾਰੇ?
ਮੈਂ ਕੀ ਕਰਨਾ ਹੁੰਦਾ ਯਾਰ,
ਤੈਨੂੰ ਭੇਜਣਗੇ ਨਹੀਂ ਸਿੰਗਾਪੁਰ? ਇਹ ਤੂੰ ਪੁੱਤ ਬਣਾਇਆ, ਜੇ ਇਹਨਾਂ ਨੇ ਆਪਦਾ ਪੁੱਤ ਭੇਜਿਆ, ਤੈਨੂੰ ਨਹੀਂ ਭੇਜਣਗੇ ਸਿੰਗਾਪੁਰ?
ਮੈਂ ਕੀ ਕਰਨਾ, ਮੈਂ ਤਾਂ ਵਿਆਹ ਕਰਕੇ ਜਾਊਂਗਾ ਬਾਹਰ।
ਤੇਰਾ ਵਿਆਹ ਵੀ ਆ? ਓ ਵਾਹ ਵੀ ਵਾਹ, ਸ਼ਰਮਾ ਜੀ ਦਾ ਵਿਆਹ ਵੀ ਆ, ਕਦੋਂ ਆ ਵਿਆਹ ਦੱਸ?
ਕਿੱਥੇ ਹੋਣਾ?
ਜੇ 2 ਮਹੀਨੇ ਰਹਿ ਗਏ, 2 ਹਫ਼ਤੇ।
ਬਾਈ ਸਾਰਿਆਂ ਨੇ ਆਉਣਾ ਵਿਆਹ ਤੇ, ਠੀਕ ਆ? ਸ਼ਰਮੇ ਦਾ ਵਿਆਹ 2 ਹਫ਼ਤਿਆਂ ਬਾਅਦ, ਸਾਨੂੰ ਤਾਂ ਹੀ ਭੇਜਿਆ। ਅਸੀਂ ਲੱਡੂ ਜਲੇਬੀਆਂ ਦਾ ਸਾਰਾ ਪ੍ਰਬੰਧ ਕਰਨ ਆਏ ਆ ਇੱਥੇ। ਤੂੰ ਐਵੇਂ ਗੁੱਸੇ ਹੋਈ ਜਾਂਦਾ, ਸਾਡੇ ਨਾਲ ਲੜੀ ਜਾਂਦਾ। ਅਸੀਂ ਤੈਨੂੰ ਚਾਹੁੰਦੇ ਵਿਆਹ ਤੋਂ ਪਹਿਲਾਂ ਐਂ ਲਿਬੜੇ ਤਿਬੜੇ ਰਹੇਂਗਾ, ਥੋੜੀ ਟੌਰ ਟੂਰ ਬਣੇ, ਪੱਗ ਪੁੱਗ ਬੰਨੀ ਹੋਵੇ।
ਨਹੀਂ, ਵਿਆਹ ਕਰਕੇ ਉਹਨੇ ਨਾਲ ਲੈ ਜਾਣਾ।
ਗੋਪਾਲ ਬਾਬੇ ਦੀ ਵੀਡੀਓ ਦਿਖਾਈ ਨਾ ਤੈਨੂੰ, ਉਦਾਂ ਦਾ ਰਵੇਂ ਫੇਰ ਹੀ ਕੁੜੀ ਵਾਲੇ ਪਸੰਦ ਕਰਨਗੇ ਤੈਨੂੰ।
22 ਸਾਲ ਦੀ ਹੈ ਜੀ ਹਜੇ। ਦੱਸ ਇਹਨਾਂ ਨੂੰ ਵਿਆਹ ਕਰਾਉਣਾ, ਉਮਰ ਦੱਸ, ਸਾਰਾ ਕੁਝ ਦੱਸ।
ਉਹਨੇ ਬਾਹਰ ਲੈ ਜਾਣਾ।
ਬਾਹਰ ਲੈ ਜਾਣਾ ਕਹਿੰਦੇ।
ਆਹੋ, ਵਿਆਹ ਕਰਕੇ ਪਾਰਟੀ ਕਰਨੀ ਇੱਥੇ ਘਰ।
ਚਲੋ ਬਹੁਤ ਧੰਨਵਾਦ।
ਉਹਦਾ ਇੱਕ ਬੜੀ ਹੈ, ਉਹਦਾ ਇੱਕ ਬੜੀ, ਉਹਦਾ ਇੱਕ ਬੜੀ ਮੈਂ ਹੈਗੀ ਮੇਮ ਹੈ ਉਹ ਤੇ।
ਅੱਜ ਮੈਨੂੰ ਹੁਣ ਤਸੱਲੀ ਹੋਈ, ਘੱਟੋ ਘੱਟ ਹੁਣ ਪਤਾ ਤਾਂ ਲੱਗ ਗਿਆ ਸਾਨੂੰ। ਅੱਛਾ, ਮੇਮ ਨਾ ਕਰਨਾ।
ਆਹੋ, ਮੇਮ ਹੱਥ ਲਾਇਆ ਮੈਰੀ ਹੁੰਦੀ ਉਹ।
ਵਾਹ ਬਾਪੂ, ਵਾਹ ਬਾਪੂ, ਹੁਣ ਖੁੱਲਿਆ ਬਾਪੂ, ਐਵੇਂ ਹੀ ਡਰੀ ਜਾਂਦਾ ਸਾਡੋਂ ਤੂੰ।
ਕਿਉਂ ਦੱਸ ਲਓ ਹੋਰ ਦੱਸ। ਦੱਸ ਪਿਆ।
ਤੇ ਬਾਪੂ ਦਾ ਵਿਆਹ ਮੇਮ ਨਾ ਹੋਣਾ ਜੀ।
ਵਿਆਹ ਕਰਵਾ ਦਿਓ ਜੀ।
ਦੇਖੋ ਸਾਰੇ ਮਹੱਲੇ ਵਾਲੇ ਖੜੇ ਆ ਬਾਈ ਤੁਸੀਂ।
ਤੇ ਸਾਡੇ ਨਾਲ ਇੱਕ ਭੈਣ ਸੀ, ਸਾਡੀ ਸੰਦੀਪ ਭੈਣ, ਸਾਡੀ ਸੇਵਾਦਾਰ। ਉਸ ਭੈਣ ਨੂੰ ਦੇਖ ਕੇ ਬਾਪੂ ਨੂੰ ਇੰਜ ਲੱਗਿਆ ਵੀ ਜਿਵੇਂ ਕਿਤੇ ਸੱਚੀਓ ਹੀ ਵੀ ਇਹ ਮੇਮ ਦੇ ਦੇਸ਼ ਤੋਂ ਕੋਈ ਆ ਗਿਆ ਹੁੰਦਾ। ਉਹ waheguru ਨੇ ਕਿਰਪਾ ਕੀਤੀ, ਬਾਪੂ ਜੀ ਨੂੰ ਵੜਿਆ ਬੜਿਊ ਕੇ ਅਸੀਂ ਗੱਡੀ 'ਚ ਬਿਠਾਇਆ, ਉੱਥੋਂ ਕੱਢ ਕੇ ਲੈ ਕੇ ਆਏ ਉਸ ਜੰਗਲ ਦੇ ਵਿੱਚੋਂ।
ਘਰ ਚੋਂ ਅਸੀਂ ਇਸ ਵੀਰ ਨੂੰ ਲੈ ਕੇ ਚੱਲੇ ਆ। ਇਹਨਾਂ ਨੇ ਸਹਿਮਤੀ ਨਾਲ ਬੜਾ ਧੰਨਵਾਦ ਕਰਦੇ ਆ। ਪਹਿਲੀ ਗੱਲ ਤਾਂ ਵੀ ਮਾਤਾ ਜੀ ਉਹਨਾਂ ਨੇ ਸਾਡੇ ਨਾਲ ਉਹਨੂੰ ਭੇਜਿਆ। ਚਲੋ ਅਸੀਂ ਕੋਸ਼ਿਸ਼ ਤਾਂ ਕਰਾਂਗੇ ਇੱਕ ਉਹਨੂੰ ਘਰ ਲੱਭਣ ਦੀ, ਉਹਦਾ ਐਡਰੈਸ ਲੱਭਣ ਦੀ।
ਤਾਂ ਬਾਪੂ ਨੇ ਆਪਣਾ ਪਿੰਡ ਦੱਸਿਆ, ਹਿਮਾਚਲ ਦਾ ਰਹਿਣ ਵਾਲਾ, ਊਨਾ ਬਾਪੂ ਦਾ ਸ਼ਹਿਰ, ਤੇ ਬਾਪੂ ਨੇ ਆਪਣਾ ਪਿੰਡ ਦਾ ਨਾਂ ਦੱਸਿਆ। ਤੇ ਅੱਜ ਗੂਗਲ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਕੋਈ ਪਿੰਡ ਲੱਭਣਾ ਬੜਾ ਔਖਾ ਨਹੀਂ ਹੈ। ਬਾਪੂ ਜੀ ਦਾ ਪਿੰਡ ਲੱਭ ਲਿਆ ਗਿਆ, ਬਾਪੂ ਦੇ ਘਰ ਤੱਕ ਪਹੁੰਚ ਕੀਤੀ ਗਈ। ਪਤਾ ਲੱਗਿਆ ਬਾਪੂ ਰਮੇਸ਼ ਚੰਦ ਸ਼ਰਮੇ ਦੀ ਮਾਂ ਸਾਰੇ ਪਿੰਡ 'ਚ ਐਲਾਨ ਕਰਦੀ ਘੁੰਮਦੀ ਵੀ ਜਿੱਦਣ ਮੇਰਾ ਪੁੱਤ ਲੱਭ ਗਿਆ ਨਾ, ਮੈਂ ਪਿੰਡ 'ਚ ਜਗਰਾਤਾ ਕਰਾਉਣਾ, ਸਾਰੇ ਪਿੰਡ ਨੂੰ ਲੰਗਰ ਛਕਾਉਣਾ। ਐਦਾਂ ਹੀ ਕਰਦੀ ਕਰਦੀ ਉਹ ਮਾਂ ਅੱਜ ਤੋਂ 10-12 ਸਾਲ ਪਹਿਲਾਂ ਕਹਿੰਦੇ ਪੂਰੀ ਹੋ ਗਈ। ਤੇ ਬਾਪੂ ਦਾ ਇੱਕ ਭਰਾ ਸੀ ਉਸ ਪਿੰਡ ਦੇ ਵਿੱਚ, ਉਹ ਵੀ ਉਹ ਪਿੰਡ ਛੱਡ ਕੇ ਕਿਤੇ ਹੋਰ ਚਲਾ ਗਿਆ। ਉਹ ਵੀ ਪਿੰਡ ਦਿਆਂ ਨੂੰ ਨਹੀਂ ਸੀ ਪਤਾ ਕਿੱਥੇ ਚਲਾ ਗਿਆ। ਬਾਪੂ ਦੇ ਸ਼ਰੀਕੇ ਕਬੀਲੇ ਦੇ ਵਿੱਚੋਂ ਕੁਛ ਵੀਰ ਸਾਨੂੰ ਮਿਲੇ, ਉਹਨਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ। ਉਹ ਆ ਕੇ ਬਾਪੂ ਨੂੰ ਇੱਥੇ ਮਿਲੇ ਵੀ, ਬਾਪੂ ਨੂੰ ਪਿੰਡ ਵੀ ਲੈ ਕੇ ਗਏ, ਪਰ ਪਿੰਡ ਕੋਈ ਸੰਭਾਲਣ ਵਾਲਾ ਨਹੀਂ ਸੀ। 5-4 ਦਿਨ ਰਹਿ ਕੇ ਬਾਪੂ ਫਿਰ ਵਾਪਸ ਸਾਡੇ ਕੋਲ ਆ ਗਿਆ। ਉਸ ਦਿਨ ਤੋਂ ਲੈ ਕੇ 9/12/2019 ਤੋਂ ਲੈ ਕੇ ਅੱਜ ਤੱਕ ਕਰੀਬ 5.5 ਸਾਲ ਹੋ ਗਏ ਬਾਪੂ ਜੀ ਸਾਡੇ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਿਹਾ। ਬਾਪੂ ਦਾ ਜਿਹੜਾ ਗੋਤ ਆ ਉਹ ਅਗਨੀਹੋਤਰੀ ਆ ਕਹਿੰਦੇ, ਤੇ ਅਗਨੀਹੋਤਰੀ ਨਾਂ ਦਾ ਉਸ ਬਾਪੂ ਦੇ ਪਰਿਵਾਰ ਦਾ ਇੱਕ ਮੈਂਬਰ MLA ਵੀ ਉਸ ਇਲਾਕੇ ਦਾ। ਤੇ ਬਾਪੂ ਸਾਰੀ ਉਮਰ ਗੁਲਾਮੀ ਕੱਟਦਾ, ਤੇ ਬਾਪੂ ਵੀ ਅੱਜ ਸਾਡੇ ਘਰ ਦਾ ਸਰਪੰਚ ਆ। ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਬਾਪੂ ਨੂੰ ਸਰਪੰਚ ਬਣਾਇਆ ਹੋਇਆ। ਬਾਪੂ ਰਮੇਸ਼ ਚੰਦ ਸ਼ਰਮਾ ਅੱਜ ਸਰਪੰਚੀ ਕਰਦਾ ਹੋਇਆ ਹਰੇਕ ਨੂੰ ਹੱਥ ਜੋੜ ਕੇ ਮਿਲਦਾ, ਹਰੇਕ ਆਏ ਭੈਣ ਭਰਾ ਨੂੰ ਜੱਫੀ ਪਾ ਕੇ ਮਿਲਦਾ। ਉਹ ਮਾਣ, ਉਹ ਸਤਿਕਾਰ ਜੋ ਅਸੀਂ ਬਾਪੂ ਜੀ ਨੂੰ ਦੇ ਸਕਦੇ ਹਾਂ, ਉਹਨਾਂ ਦੇ ਬੱਚੇ ਬਣ ਕੇ, ਉਹਨਾਂ ਦੇ ਧੀਆਂ ਪੁੱਤ ਬਣ ਕੇ ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਉਹ ਲੋਕ, ਅਜੀਤ ਸਿੰਘ ਭਾਊ ਵਰਗੇ ਲੋਕ, ਜਿਨ੍ਹਾਂ ਨੇ ਸਿਰਫ ਕੁਛ ਚੰਦ ਛਿੱਲੜਾਂ ਦੀ ਖਾਤਰ, ਆਪਣੇ ਲਾਲਚ ਦੀ ਖਾਤਰ ਐਸੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ। ਉਹ ਜਵਾਨੀ ਤੋਂ ਬਜ਼ੁਰਗ ਹੋ ਗਿਆ, ਉਹਦਾ ਮਾਂ-ਬਾਪ ਉਹਨੂੰ ਉਡੀਕਦਾ ਉਡੀਕਦਾ ਮਰ ਗਿਆ, ਉਹਦਾ ਘਰ ਉੱਜੜ ਗਿਆ। ਜੇ ਤੁਹਾਡੇ ਵੀ ਆਸ-ਪਾਸ ਕੋਈ ਐਸਾ ਬਜ਼ੁਰਗ, ਕੋਈ ਐਸਾ ਵੀਰ ਗੁਲਾਮੀ ਦੀ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ, ਕਿਸੇ ਦਾ ਕੁਝ ਨਹੀਂ ਲੱਗਦਾ ਪਰ ਉਹਨਾਂ ਦੇ ਘਰੇ ਕੰਮ ਕਰਦਾ, ਕੋਈ ਮੰਦਬੁੱਧੀ, ਕੋਈ ਸਿੱਧਾ ਭਗਤ ਜਿਵੇਂ ਕਿ ਬਾਪੂ ਰਮੇਸ਼ ਚੰਦ ਸ਼ਰਮਾ ਸੀ, ਖਿਆਲ ਕਰਿਓ, ਧਿਆਨ ਕਰਿਓ, ਕਿਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਕੋਈ ਐਸਾ ਜ਼ੁਲਮ ਦਾ ਸ਼ਿਕਾਰ ਤਾਂ ਨਹੀਂ ਹੋ ਰਿਹਾ ਵੀਰ। ਜੇ ਕੋਈ ਹੋਰ ਹੋ ਰਿਹਾ ਨਾ, ਆਵਾਜ਼ ਜ਼ਰੂਰ ਉਠਾਇਆ ਕਰੋ, ਜ਼ਰੂਰ ਆਪਣਾ ਫਰਜ਼ ਨਿਭਾਇਆ ਕਰੋ, ਨਹੀਂ ਤਾਂ ਸਾਡਾ ਜਿਹੜਾ ਜ਼ਮੀਰ ਆ ਉਹ ਮਰ ਚੁੱਕਿਆ, ਇਹ ਮੰਨ ਲਿਓ ਜ਼ਰੂਰ। ਜੇ ਤੁਸੀਂ ਦੇਖ ਕੇ ਵੀ ਅਣਡਿੱਠਾ ਕਰਦੇ ਹੋ ਐਸੇ ਹਾਲਾਤਾਂ 'ਚ ਲੋਕਾਂ ਨੂੰ ਆਪਣੇ ਆਸ। ਇਦਾਂ ਹੀ ਬਾਪੂ ਰਮੇਸ਼ ਚੰਦ ਸ਼ਰਮਾ ਨੇ ਜਿਹੜਾ 40-45 ਸਾਲ ਗੁਲਾਮੀ ਕੱਟੀ ਆ, ਪਤਾ ਨਹੀਂ ਕਿੰਨੇ ਲੋਕ ਚੁੱਪ ਰਹਿ ਗਏ ਜਿਹੜੇ ਬੋਲੇ ਨਹੀਂ। ਬਾਪੂ ਰਮੇਸ਼ ਚੰਦ ਜੀ ਦੀ ਪੂਰੀ ਵੀਡੀਓ ਦੇਖਿਓ, ਜਿਹੜੇ ਹਾਲਾਤਾਂ 'ਚ ਲੈ ਕੇ ਆਏ ਸੀ, ਜਿਹੜੇ ਹਾਲਾਤਾਂ 'ਚ ਹੁਣ ਬਾਪੂ ਸਾਡੇ ਕੋਲ ਰਹਿੰਦੇ ਨੇ। ਤੇ ਇਹਦਾ ਵੀ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਜ਼ਰੂਰ ਮਿਲਣ ਵੀ ਆਇਓ ਭਾਈ। ਬਾਪੂ ਅੱਜ ਸਾਡੇ ਘਰ ਦਾ ਸਰਪੰਚ ਪੂਰੇ ਆਨੰਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।